ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਕਰਨ ਵਾਲੀਆਂ ਔਰਤਾਂ ਦੇ ਲਈ ਬੇਹੱਦ ਜ਼ਰੂਰੀ ਖਬਰ ਸਾਹਮਣੇ ਆਈ ਹੈ। ਪੰਜਾਬ ਰਾਜ ਟਰਾਂਸਪੋਰਟ ਦੀਆਂ ਬੱਸਾਂ ਤੇ ਮੁਫਤ ਬੱਸ ਯਾਤਰਾ ਦੀ ਸਹੂਲਤ ਲੈਣ ਵਾਲੀਆਂ ਔਰਤਾਂ ਦੇ ਲਈ ਹੁਣ ਸਮਾਰਟ ਕਾਰਡ ਪੇਸ਼ ਕੀਤੇ ਜਾਣੇ ਆ। ਔਰਤਾਂ ਨੂੰ ਸਮਾਰਟ ਕਾਰਡ ਦਿੱਤੇ ਜਾਣਗੇ, ਜਿਸ ਦੀ ਤਿਆਰੀ ਲਗਭਗ ਮੁਕੰਮਲ ਹੋ ਚੁੱਕੀ ਹੈ। ਜਾਣਕਾਰੀ ਦੇ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਮੁਫਤ ਬੱਸ ਸੇਵਾ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਔਰਤਾਂ ਨੇ ਜਿਹੜੀਆਂ ਉਹ ਸਰਕਾਰੀ ਬੱਸਾਂ ਦੇ ਵਿੱਚ, ਭਾਵ ਕਿ ਨਾਨ ਏਸੀ ਬੱਸਾਂ ਦੇ ਵਿੱਚ ਜਿਹੜਾ ਸਫ਼ਰ ਹੈ ਉਹ ਮੁਫਤ ਕਰ ਸਕਦੀਆਂ ਸੀ ਆਪਣਾ ਆਧਾਰ ਕਾਰਡ ਦਿਖਾ ਕੇ। ਇਸ ਸਹੂਲਤ ਦਾ ਜਿਹੜਾ ਔਰਤਾਂ ਦੇ ਵੱਲੋਂ ਰੱਜ ਕੇ ਲੁਤਫ ਲਿਆ ਗਿਆ, ਪਰ ਹੁਣ ਆਧਾਰ ਕਾਰਡ ਨੂੰ ਰਿਪਲੇਸ ਕਰਨ ਦੇ ਲਈ ਇੱਕ ਸਮਾਰਟ ਜਿਹੜਾ ਕਾਰਡ ਏ ਉਹ ਔਰਤਾਂ ਦੇ ਲਈ ਜਾਰੀ ਕੀਤਾ ਜਾਵੇਗਾ। ਤੁਹਾਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਹਰ ਰੋਜ਼ ਲਗਭਗ ਤਿੰਨ ਦਸ਼ਮਲਵ ਪੰਜ ਲੱਖ ਔਰਤਾਂ ਮੁਫਤ ਬੱਸ ਯਾਤਰਾ ਦੀ ਸਹੂਲਤ ਦਾ ਲਾਭ ਲੈਂਦੀਆਂ ਨੇ। ਔਸਤਨ ਇੱਕ ਲਾਭਪਾਤਰੀ ਹਰ ਦਿਨ ਬਿਆਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਹੈ ਤੇ ਸਰਕਾਰ ਹੈ ਜਿਹੜੀ ਉਹ ਟਰਾਂਸਪੋਰਟ ਵਿਭਾਗ ਨੂੰ ਸੱਠ ਕਰੋੜ ਰੁਪਏ ਸਾਲਾਨਾ ਇਸ ਦੇ ਲਈ ਅਦਾ ਕਰਦੀ ਹੈ। ਟਰਾਂਸਪੋਰਟ ਵਿਭਾਗ ਦੇ ਵੱਲੋਂ ਕੀਤੇ ਗਏ ਦਾਅਵੇ ਤੇ ਸਮਾਜਿਕ ਸੁਰੱਖਿਆ ਤੇ ਮਹਿਲਾ ਤੇ ਬਾਲ ਵਿਕਾਸ ਵਿਭਾਗ ਦੇ ਵੱਲੋਂ ਇਹ ਫੰਡ ਜਾਰੀ ਕੀਤੇ ਜਾਂਦੇ ਆ। ਤੁਹਾਨੂੰ ਜਾਣਕਾਰੀ ਦੇ ਦਈਏ, ਵਨ ਟਾਈਮ ਸਮਾਰਟ ਕਾਰਡ ਤਿਆਰ ਕਰਨ ਦੇ ਲਈ ਲਗਭਗ ਸੋਲਾਂ ਕਰੋੜ ਰੁਪਏ ਦੀ ਲੋੜ ਸੀ, ਜਿਸ ਦੇ ਉੱਤੇ ਹੁਣ ਕੰਮ ਕਰਦਿਆਂ ਹੋਇਆਂ ਵਿਭਾਗ ਦੇ ਵੱਲੋਂ ਲਗਭਗ ਇਸ ਟੀਚੇ ਨੂੰ ਤੈਅ ਕਰ ਲਿਆ ਗਿਆ ਹੈ। ਹੁਣ ਜਲਦੀ ਹੀ ਔਰਤਾਂ ਨੂੰ ਆਧਾਰ ਕਾਰਡਾਂ ਦੀ ਥਾਂ ਦੇ ਉੱਤੇ ਸਮਾਰਟ ਕਾਰਡ ਦਿੱਤੇ ਜਾਣਗੇ, ਜਿਸ ਦੇ ਉੱਤੇ ਟਿਕਟ ਕੱਟਣੀ ਬਹੁਤ ਆਸਾਨ ਹੋ ਜਾਇਆ ਕਰੇਗੀ ਔਰ ਸਮਾਂ ਵੀ ਬੜਾ ਘੱਟ ਲੱਗਿਆ ਕਰੇਗਾ ਤੇ ਜਿਹੜਾ ਔਰਤਾਂ ਨੇ ਔਰਤਾਂ ਵੀ ਨਿਰਵਿਘਨ ਇਸ ਇਸ ਸਕੀਮ ਦਾ ਜਿਹੜਾ ਲਾਭ ਹੈ ਉਹ ਚੁੱਕ ਸਕਿਆ ਕਰਨਗੀਆਂ। ਇਸ ਤਰੀਕੇ ਦੇ ਨਾਲ ਹੁਣ ਇਸ ਆਧਾਰ ਕਾਰਡ ਨੂੰ ਜਿਹੜਾ ਰਿਪਲੇਸ ਕਰਨ ਵਾਲੀ ਨਵੀਂ ਸਕੀਮ ਹੈ, ਜਿਸ ਨੂੰ ਰਿਪਲੇਸ ਕੀਤਾ ਜਾਏਗਾ ਇੱਕ ਸਮਾਰਟ ਕਾਰਡ ਦੇ ਨਾਲ। ਇਹ ਸਕੀਮ ਲਗਭਗ ਆਪਣੇ ਕਿਨਾਰੇ ਤੇ ਪਹੁੰਚ ਚੁੱਕੀ ਹੈ, ਚਰਮ ਸੀਮਾ ਤੇ ਪਹੁੰਚ ਚੁੱਕੀ ਹੈ। ਜਲਦੀ ਹੀ ਔਰਤਾਂ ਨੂੰ ਜਿਹੜੇ ਕਾਰਡ ਨੇ ਉਹ ਵੰਡੇ ਜਾ ਸਕਦੇ ਹੈ। ਸਰਕਾਰ ਦੇ ਵੱਲੋਂ ਤਿਆਰੀਆਂ ਨੇ ਜਿਹੜੀਆਂ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਹੁਣ ਔਰਤਾਂ ਨੂੰ ਸਮਾਰਟ ਕਾਰਡ ਦੇ ਆਸਰੇ ਸਫ਼ਰ ਕਰਨਾ ਪਿਆ ਕਰੇਗਾ। ਉਸ ਦੇ ਵਿੱਚ ਹਰ ਇੱਕ ਡਿਟੇਲ ਹੈ, ਜਿਹੜੀ ਲੋੜੀਂਦੀ ਡਿਟੇਲ ਹੈ, ਉਹ ਭਰੀ ਜਾਇਆ ਕਰੇਗੀ ਤੇ ਉਹ ਕਾਰਡ ਸਿਰਫ ਔਰ ਸਿਰਫ ਇਹਨਾਂ ਸਰਕਾਰੀ ਬੱਸਾਂ ਦੇ ਵਿੱਚ ਵਰਤਣ ਦੇ ਲਈ ਹੀ ਯੂਜ਼ ਕੀਤਾ ਜਾ ਸਕੇਗਾ। ਇਸ ਤੋਂ ਇਲਾਵਾ ਉਹ ਕਿਸੇ ਤਰ੍ਹਾਂ ਦਾ ਪਛਾਣ ਪੱਤਰ ਨਹੀਂ ਹੋਏਗਾ। ਆਧਾਰ ਕਾਰਡ ਨੂੰ ਰਿਪਲੇਸ ਕਰਨ ਦਾ ਭਾਵ ਇਹ ਹੈ ਕਿ ਬੱਸਾਂ ਦੇ ਵਿੱਚ ਟਿਕਟ ਕਟਾਉਣ ਦੇ ਲਈ ਜਿਹੜਾ ਆਧਾਰ ਕਾਰਡ ਦਿਖਾਇਆ ਜਾਂਦਾ ਸੀ, ਉਸ ਚੀਜ਼ ਨੂੰ ਰਿਪਲੇਸ ਕੀਤਾ ਜਾਏਗਾ ਇਸ ਸਮਾਰਟ ਕਾਰਡ ਦੇ ਨਾਲ ਤੇ ਇਹਦਾ ਫਾਇਦਾ ਇਹ ਜਿਹੜਾ ਉਹ ਔਰਤਾਂ ਲੈ ਸਕਿਆ ਕਰਨਗੀਆਂ। ਹਾਲਾਂਕਿ ਸਕੀਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ, ਸਕੀਮ ਜਿਉਂ ਦੀ ਤਿਉਂ ਚੱਲਦੀ ਰਹੇਗੀ। ਸਕੀਮ ਦੀਆਂ ਟਰਮਸ ਤੇ ਕੰਡੀਸ਼ਨ ਜਿਹੜੀਆਂ ਹੈਗੀਆਂ ਨੇ ਉਹ ਪਹਿਲਾਂ ਵਾਂਗ ਹੀ ਲਾਗੂ ਰਹਿਣਗੀਆਂ, ਪਰ ਹੁਣ ਆਧਾਰ ਕਾਰਡ ਦੀ ਥਾਂ ਦੇ ਉੱਤੇ ਇਹ ਜਿਹੜਾ ਸਮਾਰਟ ਕਾਰਡ ਏ ਇਹ ਦਿਖਾਉਣਾ ਲਾਜ਼ਮੀ ਹੋਇਆ ਕਰੇਗਾ।